ਤਾਂ ਉਹਦੇ ਸੰਬੰਧ ਜਿਹੜੇ ਹੈਵੀ ਵਹੀਕਲ ਨੇ, ਉਹਨਾਂ ਨੂੰ ਅਸੀਂ ਮੇਨ ਸੜਕ ਤੋਂ ਹੀ ਬੈਰੀਕੇਡਿੰਗ ਕਰਕੇ ਉਹਨਾਂ ਦੀ ਮੇਨ ਬਾਜ਼ਾਰ ਅੰਦਰ ਗਲੀਆਂ 'ਚ ਰੋਕਥਾਮ ਕਰਾਂਗੇ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਦੁਸਹਿਰੇ ਤੋਂ ਲੈ ਕੇ ਦੀਵਾਲੀ ਤੱਕ ਦੇ ਬਕਾਇਦਾ ਜਿਹੜੇ ਪ੍ਰੋਗਰਾਮ ਨੇ, ਉਹ ਛਾਪੇ ਗਏ ਨੇ ਰੂਟੀਨ ਦੇ, ਜਿਵੇਂ ਬੱਸ ਅੱਡਿਆਂ ਦੀ ਚੈਕਿੰਗ, ਰੇਲਵੇ ਸਟੇਸ਼ਨਾਂ ਦੀ ਚੈਕਿੰਗ, ਭੀੜ ਭੜੱਕੇ ਵਾਲੀ ਥਾਵਾਂ ਤੇ ਪੈਟਰੋਲਿੰਗ ਤੇ ਟਾਈਮ ਦੇ ਕੇ ਵੀ ਜਿਵੇਂ ਚਾਰ ਤੋਂ ਪੰਜ ਘੰਟਿਆਂ ਦੇ ਨਾਕੇ, ਉਹ ਫਿਕਸ ਸਾਡੇ ਜਿਹੜਾ ਹੈਗਾ ਸਾਡੇ ਕੋਲੇ ਸ਼ਡਿਊਲ ਪਹੁੰਚ ਚੁੱਕਿਆ। ਉਹਦੇ ਮੁਤਾਬਕ ਜਿਹੜਾ ਹੈਗਾ ਵੀ ਜਿਵੇਂ ਟ੍ਰੈਫਿਕ ਦੀ ਗੱਲ ਕਰੀਏ ਤਾਂ ਬਾਜ਼ਾਰਾਂ ਦੇ ਵਿੱਚ ਜਿਵੇਂ ਚੱਲਦੇ ਫਿਰਦੇ ਵਾਹਨਾਂ ਦੇ ਜਿਹੜੇ ਸੇਬ ਵੇਚੇ ਜਾਂਦੇ ਆ ਜਾਂ ਫਲ ਫਰੂਟ ਵੇਚੇ ਜਾਂਦੇ ਆ, ਉਹਨਾਂ ਨੂੰ ਕਿਹਾ ਗਿਆ ਵੀ ਆਪਦੇ ਜਿਹੜੇ ਹੈਗੇ ਖੁੱਲੀ ਥਾਂ ਤੇ ਪਾਰਕ ਕਰੋ, ਵੀ ਚੱਲ ਫਿਰ ਕੇ ਨਾ ਵੇਚੋ, ਵੀ ਜਿੱਥੇ ਤੁਹਾਡਾ ਮਨ ਕਰਦਾ ਉੱਥੇ ਖੜ ਕੇ ਵੇਚ ਦਿੰਦੇ ਹੋ, ਵੀ ਉਦੋਂ ਜਾਮ ਲੱਗ ਜਾਂਦਾ। ਕਿਉਂਕਿ ਇੱਕ ਗਾਹਕ ਵੀ ਜੇ ਆਪਾਂ ਕਹੀਏ ਖਰੀਦ ਕਰਨ ਵੇਲੇ ਘੱਟੋ ਘੱਟ ਦੋ ਤੋਂ ਤਿੰਨ ਮਿੰਟ ਲਾ ਦਿੰਦਾ, ਇੰਨੇ ਚ ਬਾਜ਼ਾਰ 'ਚ ਜਾਮ ਲੱਗਦਾ। ਉਹਨਾਂ ਨੂੰ ਅੱਜ ਸਪੈਸ਼ਲੀ ਕਿਹਾ ਵੀ ਗਿਆ ਬਾਜ਼ਾਰ 'ਚ, ਤੇ ਬਾਜ਼ਾਰਾਂ 'ਚ ਖੜੇ ਜਿਹੜੇ ਪਾਰਕਿੰਗ ਤੋਂ ਸੜਕਾਂ ਤੇ ਜਾਮ ਟਾਈਪ ਖੜੇ ਸੀ ਵਹੀਕਲ, ਉਹਨਾਂ ਦੇ ਚਲਾਨ ਵੀ ਕੱਟੇ ਗਏ। ਹੁਣ ਜਿਉਂ-ਜਿਉਂ ਦੀਵਾਲੀ ਨੇ ਨੇੜੇ ਆਉਣਾ, ਲੋਕਾਂ ਨੇ ਦੁਕਾਨਾਂ ਦੇ ਅੱਗੇ ਜਿਵੇਂ ਮਠਾਈਆਂ ਵਾਲੀਆਂ, ਹੋਰ ਜਿਹੜਾ ਹੁੰਦਾ ਪਟਾਕੇ ਵਾਲੀਆਂ, ਉਹ ਲਾਉਣੀਆਂ ਹੁੰਦੀਆਂ, ਤਾਂ ਉਹਨਾਂ ਕਰਕੇ ਜਿਹੜਾ ਹੈਗਾ ਵੀ ਬਾਜ਼ਾਰ 'ਚ ਲੋਕ ਤੁਰ ਫਿਰ ਕੇ ਆਪਦਾ ਸਮਾਨ ਖਰੀਦ ਸਕਣ, ਮਠਾਈਆਂ, ਪਟਾਕੇ ਜਾਂ ਆਦਿ ਜੋ ਵੀ, ਤਾਂ ਉਹਦੇ ਸੰਬੰਧ ਜਿਹੜੇ ਹੈਵੀ ਵਹੀਕਲ ਨੇ, ਉਹਨਾਂ ਨੂੰ ਅਸੀਂ ਮੇਨ ਸੜਕ ਤੋਂ ਹੀ ਬੈਰੀਕੇਡਿੰਗ ਕਰਕੇ ਉਹਨਾਂ ਦੀ ਮੇਨ ਬਾਜ਼ਾਰ ਅੰਦਰ ਗਲੀਆਂ 'ਚ ਰੋਕਥਾਮ ਕਰਾਂਗੇ। ਐਸਡੀਐਮ ਸਾਹਿਬ ਤੇ ਡੀਸੀ ਸਾਹਿਬ ਜਿਹੜੇ ਹੈਗੇ ਆ, ਉਹਨਾਂ ਵੱਲੋਂ ਪਹਿਲਾਂ ਹੀ ਆਲਰੇਡੀ ਬਰਨਾਲਾ ਦੇ ਵਿੱਚ ਜਾਂ ਹੋਰਾਂ ਥਾਵਾਂ ਤੇ ਇਲੀਗਲ ਸਟੋਰੇਜ ਨੂੰ ਚੈੱਕ ਕੀਤਾ ਜਾ ਰਿਹਾ। ਜੋ ਸਾਨੂੰ ਹੁਕਮ ਕਰਨਗੇ, ਉਹਦੇ ਮੁਤਾਬਕ ਅਸੀਂ ਬਣਦੀ ਲੀਗਲ ਕਾਰਵਾਈ ਜਿਹੜੀ ਉਹ ਕਰ ਦਵਾਂਗੇ।